ਜਿਹੜੇ ਲੋਕ ਵੀ ਪੀਰਾਂ ਫਕੀਰਾਂ ਨੂੰ ਮੰਨਦੇ ਨੇ, ਉਹ ਆਪਣੇ ਘਰ ਵੀਰਵਾਰ ਨੂੰ ਇਹ ਇੱਕ ਚੀਜ਼ ਕਦੇ ਨਾ ਰੱਖਿਓ, ਨਹੀਂ ਤਾਂ ਪੀਰ ਮੁਰਸ਼ਦ ਇੰਨੇ ਨਾਰਾਜ਼ ਹੋ ਜਾਣਗੇ ਕਿ ਤੁਸੀਂ ਕਦੀ ਸੋਚਿਆ ਵੀ ਨਹੀਂ ਹੋਣਾ। ਤੁਹਾਡੇ ਘਰ ਦੇ ਵਿੱਚ ਪੂਰਾ ਖਲਾਰਾ ਪੈ ਜਾਏਗਾ, ਤੁਹਾਡਾ ਘਰ ਬਿਲਕੁਲ ਬਰਬਾਦ ਹੋ ਜਾਏਗਾ। ਅੱਜ ਬੇਸ਼ੱਕ ਤੁਹਾਡੇ ਘਰ ਦੇ ਵਿੱਚ ਕਿੰਨੀ ਵੀ ਧਨ ਦੌਲਤ ਹੋਵੇ, ਕਿੰਨੀਆਂ ਵੀ ਖੁਸ਼ੀਆਂ ਹੋਣ, ਪਰ ਜੇਕਰ ਤੁਸੀਂ ਇੱਕ ਵਾਰੀ ਵੀਰਵਾਰ ਨੂੰ ਇਹ ਗਲਤੀ ਕਰ ਲਈ, ਇਹ ਚੀਜ਼ ਆਪਣੇ ਘਰ ਰੱਖ ਲਈ, ਮੈਂ ਤੁਹਾਨੂੰ ਲਿਖ ਕੇ ਦਿੰਨਾ, ਤੁਹਾਡੇ ਘਰ ਪੈਸਾ ਆਉਣਾ ਬਿਲਕੁਲ ਬੰਦ ਹੋ ਜਾਏਗਾ। ਘਰ ਦੇ ਵਿੱਚ ਜੋ ਬਰਕਤ ਸੀ ਉਹ ਵੀ ਚਲੀ ਜਾਏਗੀ, ਕਿਉਂਕਿ ਪੀਰ ਮੁਰਸ਼ਦ ਜਦੋਂ ਦਿੰਦੇ ਨੇ ਤਾਂ ਢੇਰਾਂ ਦੇ ਢੇਰ ਤੇ ਦਿੰਦੇ ਨੇ, ਤੇ ਜਦੋਂ ਲੈਂਦੇ ਨੇ ਫਿਰ ਚਮੜੀ ਵੀ ਉਧੇੜ ਲੈਂਦੇ ਨੇ। ਪੀਰਾਂ ਮੁਰਸ਼ਦਾਂ ਨੂੰ ਮਨਾਉਣਾ ਫਿਰ ਬਹੁਤ ਔਖਾ ਹੋ ਜਾਂਦਾ ਹੈ। ਇਸੇ ਕਰਕੇ ਪਹਿਲਾਂ ਹੀ ਤੁਸੀਂ ਇਸ ਖਾਸ ਗਲਤੀ ਦਾ ਧਿਆਨ ਰੱਖਿਓ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਉਹ ਖਾਸ ਚੀਜ਼ ਬਾਰੇ ਦੱਸਣ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਦੋ ਗੱਲਾਂ ਸਾਂਝੀਆਂ ਕਰੂੰਗਾ, ਜਿੱਥੋਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਜੇਕਰ ਇੱਕ ਵੀਰਵਾਰ ਵੀ ਆਪਾਂ ਉਹ ਚੀਜ਼ ਆਪਣੇ ਘਰ ਰੱਖਦੇ ਹਾਂ ਤਾਂ ਉਹ ਚੀਜ਼ ਆਪਣੇ ਬਰਬਾਦੀ ਦਾ ਕਾਰਨ ਕਿਵੇਂ ਬਣਦੀ ਹੈ, ਉਹ ਚੀਜ਼ ਪੀਰਾਂ ਮੁਰਸ਼ਦਾਂ ਨੂੰ ਨਾਰਾਜ਼ ਕਿਵੇਂ ਕਰਦੀ ਹੈ। ਇਸ ਕਰਕੇ ਇਹਨਾਂ ਦੋ ਗੱਲਾਂ ਨੂੰ ਤੁਸੀਂ ਧਿਆਨ ਨਾਲ ਸੁਣਿਓ। ਪੀਰ ਮੁਰਸ਼ਦ ਨਾਰਾਜ਼ ਕਿਹੜੀਆਂ ਗੱਲਾਂ ਕਰਕੇ ਹੁੰਦੇ ਨੇ? ਇਹ ਦੋ ਖਾਸ ਗੱਲਾਂ ਕਰਕੇ ਪੀਰ ਮੁਰਸ਼ਦ ਨਾਰਾਜ਼ ਹੁੰਦੇ ਨੇ। ਸਭ ਤੋਂ ਪਹਿਲੀ ਗੱਲ ਕਿ ਪੀਰਾਂ ਮੁਰਸ਼ਦਾਂ ਦੀਆਂ ਕਹੀਆਂ ਹੋਈਆਂ ਗੱਲਾਂ ਨੂੰ ਨਾ ਮੰਨਣਾ। ਮੈਂ ਬਹੁਤ ਸਾਰੇ ਲੋਕ ਵੇਖੇ ਨੇ ਜਿਹੜੇ ਪੀਰਾਂ ਮੁਰਸ਼ਦਾਂ ਨੂੰ ਤਾਂ ਮੰਨਦੇ ਨੇ, ਪਰ ਪੀਰਾਂ ਮੁਰਸ਼ਦਾਂ ਦੀਆਂ ਕਹੀਆਂ ਹੋਈਆਂ ਗੱਲਾਂ ਨੂੰ ਨਹੀਂ ਮੰਨਦੇ। ਜੇਕਰ ਪੀਰ ਮੁਰਸ਼ਦ ਕਹਿੰਦੇ ਨੇ ਕਿ ਚੋਰੀ ਨਾ ਕਰੋ, ਪਰ ਮੈਂ ਬਹੁਤ ਸਾਰੇ ਲੋਕ ਵੇਖੇ ਨੇ ਜੋ ਚੋਰੀ ਵੀ ਕਰਦੇ ਨੇ, ਪੀਰਾਂ ਮੁਰਸ਼ਦਾਂ ਦੀ ਇਬਾਦਤ ਵੀ ਕਰਦੇ ਨੇ, ਉਹਨਾਂ ਦੇ ਚਿਰਾਗ ਰੌਸ਼ਨ ਵੀ ਕਰਦੇ ਨੇ। ਫਿਰ ਚਿਰਾਗ ਰੌਸ਼ਨ ਕਰਨ ਦਾ, ਇਬਾਦਤ ਕਰਨ ਦਾ ਕੋਈ ਫਾਇਦਾ ਨਹੀਂ ਜੇ ਤੁਸੀਂ ਚੋਰੀ ਕਰਦੇ ਹੋ। ਇਸ ਕਰਕੇ ਪੀਰਾਂ ਮੁਰਸ਼ਦਾਂ ਦੀਆਂ ਕਹੀਆਂ ਹੋਈਆਂ ਗੱਲਾਂ ਨੂੰ ਮੰਨੋ, ਚਾਹੇ ਪੀਰਾਂ ਮੁਰਸ਼ਦਾਂ ਨੂੰ ਘੱਟ ਮੰਨ ਲਓ। ਜਿਹੜਾ ਵੀ ਇਨਸਾਨ ਪੀਰਾਂ ਮੁਰਸ਼ਦਾਂ ਦੀਆਂ ਕਹੀਆਂ ਹੋਈਆਂ ਗੱਲਾਂ ਨੂੰ ਨਹੀਂ ਮੰਨਦਾ, ਪੀਰ ਮੁਰਸ਼ਦ ਫਿਰ ਉਸ ਤੋਂ ਨਾਰਾਜ਼ ਹੋ ਜਾਂਦੇ ਨੇ, ਫਿਰ ਉਸ ਨੂੰ ਅਜਿਹੀ ਸਜ਼ਾ ਦਿੰਦੇ ਨੇ ਤਾਂ ਜੋ ਉਹ ਸਹੀ ਰਸਤੇ ਤੇ ਆ ਜਾਵੇ। ਕਿਉਂਕਿ ਪੀਰ ਮੁਰਸ਼ਦ ਆਪਣੇ ਮੁਰੀਦ ਨੂੰ ਸਹੀ ਰਸਤੇ ਤੇ ਤੋਰਨ ਲਈ ਉਹਨੂੰ ਥੋੜ੍ਹਾ ਜਿਹਾ ਦੰਡ ਵੀ ਦਿੰਦੇ ਨੇ। ਦੂਸਰੀ ਖਾਸ ਗੱਲ ਕਿ ਪੀਰ ਮੁਰਸ਼ਦ ਕਿਹਦੇ ਨਾਲ ਨਾਰਾਜ਼ ਹੁੰਦੇ ਨੇ। ਦੂਸਰੀ ਗੱਲ ਹੈ ਕਿਸੇ ਦਾ ਦਿਲ ਦੁਖਾਉਣਾ। ਜਦੋਂ ਆਪਾਂ ਕਿਸੇ ਦਾ ਦਿਲ ਦੁਖਾਉਂਦੇ ਹਾਂ ਤੇ ਫਿਰ ਪੀਰ ਮੁਰਸ਼ਦ ਆਪਣੇ ਨਾਲ ਨਾਰਾਜ਼ ਹੋ ਜਾਂਦੇ ਨੇ, ਚਾਹੇ ਫਿਰ ਆਪਾਂ ਕਿੰਨੀ ਵੀ ਉਹਨਾਂ ਦੀ ਇਬਾਦਤ ਕਰਦੇ ਹੋਈਏ, ਕਿੰਨੇ ਵੀ ਉਹਨਾਂ ਦੇ ਚਿਰਾਗ ਰੌਸ਼ਨ ਕਰਦੇ ਹੋਈਏ। ਪੀਰ ਫਕੀਰ ਕਹਿੰਦੇ ਨੇ ਕਿ ਜੋ ਰੱਬ ਹੈ ਉਹ ਦਿਲ ਦੇ ਵਿੱਚ ਰਹਿੰਦਾ ਹੈ, ਤੇ ਜੇ ਆਪਾਂ ਕਿਸੇ ਦਾ ਦਿਲ ਹੀ ਦੁਖਾ ਦਿੱਤਾ ਤੇ ਸਮਝ ਲਓ ਰੱਬ ਨੂੰ ਨਾਰਾਜ਼ ਕਰ ਦਿੱਤਾ, ਆਪਣੇ ਪੀਰ ਮੁਰਸ਼ਦ ਨੂੰ ਨਾਰਾਜ਼ ਕਰ ਦਿੱਤਾ। ਤੇ ਫਿਰ ਪੀਰ ਮੁਰਸ਼ਦ ਨਾਰਾਜ਼ ਹੋ ਜਾਣ ਤੇ ਆਪਣਾ ਕਿੱਡਾ ਨੁਕਸਾਨ ਕਰਦੇ ਨੇ ਤੁਸੀਂ ਸੋਚ ਤੱਕ ਨਹੀਂ ਸਕਦੇ।
ਇਸ ਕਰਕੇ ਇਹ ਦੋ ਗੱਲਾਂ ਕਰਕੇ ਪੀਰ ਮੁਰਸ਼ਿਦ ਨਾਰਾਜ਼ ਹੋ ਜਾਂਦੇ ਨੇ। ਸਭ ਤੋਂ ਪਹਿਲੀ ਗੱਲ, ਜਦੋਂ ਆਪਾਂ ਉਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ ਨਹੀਂ ਮੰਨਦੇ, ਤੇ ਦੂਸਰੀ ਜਦੋਂ ਆਪਾਂ ਕਿਸੇ ਦਾ ਦਿਲ ਦੁਖਾਉਂਦੇ ਹਾਂ। ਇਹ ਦੋ ਗੱਲਾਂ ਕਰਕੇ ਪੀਰ ਮੁਰਸ਼ਿਦ ਬਹੁਤ ਜ਼ਿਆਦਾ ਨਾਰਾਜ਼ ਹੋ ਜਾਂਦੇ ਨੇ। ਹੁਣ ਗੱਲ ਕਰਦੇ ਹਾਂ ਇਸ ਵੀਡੀਓ ਦਾ ਸਭ ਤੋਂ ਖਾਸ ਹਿੱਸਾ ਕਿ ਉਹ ਕਿਹੜੀ ਚੀਜ਼ ਹੈ ਜਿਹਦੇ ਨਾਲ ਪੀਰ ਮੁਰਸ਼ਿਦ ਨੂੰ ਇੱਕ ਵੀਰਵਾਰ ਵੀ ਆਪਾਂ ਘਰ ਰੱਖ ਲਈ ਤੇ ਉਹ ਬਹੁਤ ਹੀ ਨਾਰਾਜ਼ ਹੋ ਜਾਣਗੇ ਤੇ ਆਪਣਾ ਸਾਰਾ ਘਰ ਬਰਬਾਦ ਹੋ ਜਾਏਗਾ, ਆਪਣੇ ਘਰ ਪੈਸਾ ਕਦੀ ਨਹੀਂ ਆਏਗਾ। ਉਹ ਚੀਜ਼ ਹੈ ਸ਼ਰਾਬ, ਉਹ ਚੀਜ਼ ਹੈ ਨਸ਼ਾ। ਮੈਂ ਬਹੁਤ ਸਾਰੇ ਲੋਕ ਵੇਖੇ ਨੇ ਜਿਹੜੇ ਪੀਰਾਂ ਮੁਰਸ਼ਿਦਾਂ ਨੂੰ ਮੰਨਦੇ ਨੇ, ਉਹਨਾਂ ਦੀ ਇਬਾਦਤ ਕਰਦੇ ਨੇ, ਪਰ ਉਹ ਵੀਰਵਾਰ ਨੂੰ ਨਸ਼ਾ ਵੀ ਕਰਦੇ ਨੇ, ਆਪਣੇ ਘਰ ਦੇ ਵਿੱਚ ਨਸ਼ਾ ਵੀ ਰੱਖਦੇ ਨੇ। ਜਿਹੜੇ ਲੋਕ ਵੀ ਇਹ ਚੀਜ਼ ਆਪਣੇ ਘਰ ਰੱਖਦੇ ਨੇ, ਪੀਰ ਮੁਰਸ਼ਿਦ ਉਹਨਾਂ ਤੋਂ ਨਾਰਾਜ਼ ਹੋ ਜਾਂਦੇ ਨੇ। ਫਿਰ ਉਹਨਾਂ ਦੇ ਘਰ ਨਾ ਤੇ ਬਰਕਤ ਆਉਂਦੀ ਹੈ ਤੇ ਨਾ ਹੀ ਉਹਨਾਂ ਦੇ ਘਰ ਵਾਧਾ ਹੁੰਦਾ ਹੈ। ਹੁਣ ਬਹੁਤ ਸਾਰੇ ਲੋਕ ਸੋਚਣਗੇ ਕਿ ਘਰ ਦੇ ਵਿੱਚ ਸ਼ਰਾਬ ਰੱਖਣ ਨਾਲ ਕੀ ਹੋ ਜਾਏਗਾ। ਜਿਵੇਂ ਮੈਂ ਪਹਿਲਾਂ ਹੀ ਤੁਹਾਨੂੰ ਦੱਸ ਦਿੱਤਾ ਹੈ ਕਿ ਪੀਰ ਮੁਰਸ਼ਿਦ ਨਾਰਾਜ਼ ਇਹਨਾਂ ਦੋ ਗੱਲਾਂ ਕਰਕੇ ਹੁੰਦੇ ਨੇ, ਤੇ ਜਦੋਂ ਆਪਾਂ ਆਪਣੇ ਘਰ ਸ਼ਰਾਬ ਰੱਖ ਲੈਂਦੇ ਹਾਂ ਤੇ ਇਹ ਦੋਵੇਂ ਗੱਲਾਂ ਆਪਾਂ ਪਹਿਲਾਂ ਹੀ ਕਰ ਦਿੰਦੇ ਹਾਂ, ਇਸ ਕਰਕੇ ਪੀਰ ਮੁਰਸ਼ਿਦ ਨਾਰਾਜ਼ ਹੋ ਜਾਂਦੇ ਨੇ। ਜਿਵੇਂ ਮੰਨ ਲਓ ਆਪਾਂ ਆਪਣੇ ਘਰ ਸ਼ਰਾਬ ਰੱਖ ਲਈ ਤੇ ਆਪਾਂ ਪੀਰਾਂ ਮੁਰਸ਼ਿਦਾਂ ਦੀ ਪਹਿਲੀ ਗਲਤੀ ਕਰ ਦਿੱਤੀ ਕਿ ਆਪਾਂ ਉਹਨਾਂ ਦੀ ਕਹੀ ਹੋਈ ਗੱਲ ਨਹੀਂ ਮੰਨੀ। ਪੀਰ ਮੁਰਸ਼ਿਦ ਕਹਿੰਦੇ ਨੇ ਕਿ ਨਸ਼ਾ ਨਾ ਕਰੋ, ਨਸ਼ਾ ਆਪਣੇ ਘਰ ਕਦੀ ਨਾ ਰੱਖੋ, ਤੇ ਆਪਾਂ ਉਹਨਾਂ ਦੀ ਗੱਲ ਨਹੀਂ ਮੰਨੀ, ਇਸ ਕਰਕੇ ਪੀਰ ਮੁਰਸ਼ਿਦ ਨਾਰਾਜ਼ ਹੋ ਗਏ। ਦੂਸਰੀ ਗੱਲ, ਜਦੋਂ ਆਪਾਂ ਨਸ਼ਾ ਕਰ ਲਿਆ ਤੇ ਫਿਰ ਆਪਾਂ ਕਿਸੇ ਨੂੰ ਮਾੜਾ ਚੰਗਾ ਬੋਲਦੇ ਹਾਂ, ਕਿਸੇ ਨੂੰ ਮਾਰਦੇ ਹਾਂ, ਕਿਸੇ ਨੂੰ ਗਾਲੀ ਗਲੋਚ ਕਰਦੇ ਹਾਂ, ਤੇ ਪੀਰ ਮੁਰਸ਼ਿਦ ਫਿਰ ਵੀ ਆਪਾਂ ਦੂਸਰੀ ਗਲਤੀ ਕਰ ਲਈ, ਕਿਸੇ ਦਾ ਦਿਲ ਦੁਖਾ ਦਿੱਤਾ। ਤੇ ਜਦੋਂ ਆਪਾਂ ਕਿਸੇ ਦਾ ਦਿਲ ਦੁਖਾ ਦਿੱਤਾ ਤੇ ਪੀਰ ਮੁਰਸ਼ਿਦ ਨਾਰਾਜ਼ ਹੋ ਗਏ, ਕਿਉਂਕਿ ਪੀਰ ਮੁਰਸ਼ਿਦ ਇਨਸਾਨ ਦੇ ਦਿਲ ਵਿੱਚ ਰਹਿੰਦੇ ਨੇ। ਆਪਾਂ ਦਾਰੂ ਪੀ ਕੇ ਕਿਸੇ ਦਾ ਨੁਕਸਾਨ ਕਰ ਦਿੱਤਾ, ਕਿਸੇ ਦਾ ਦਿਲ ਦੁਖਾ ਦਿੱਤਾ ਤੇ ਸਮਝ ਲਓ ਪੀਰ ਮੁਰਸ਼ਿਦ ਨਾਰਾਜ਼ ਹੋ ਗਏ। ਇਸ ਕਰਕੇ ਆਪਣੇ ਘਰ ਇਹ ਚੀਜ਼ ਕਦੀ ਨਾ ਰੱਖਿਓ। ਜਦੋਂ ਤੁਸੀਂ ਇਹ ਇੱਕ ਚੀਜ਼ ਰੱਖ ਲਈ ਤੇ ਤੁਸੀਂ ਇਹ ਦੋ ਗਲਤੀਆਂ ਪਹਿਲਾਂ ਹੀ ਕਰ ਦਿੱਤੀਆਂ, ਇਸ ਕਰਕੇ ਪੀਰ ਮੁਰਸ਼ਿਦ ਨਾਰਾਜ਼ ਹੋ ਜਾਣਗੇ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।